Major Mangat ਵੱਲੋਂ ਸ਼ਿਕਾਗੋ ਤੋਂ ਸਾਰੇ ਦੋਸਤਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਸ਼ਿਕਾਗੋ ਦੇ ਕੁਝ ਹੋਰ ਹਿੱਸੇ, ਕੁਝ ਹੋਰ ਭਾਗ ਦਿਖਾਉਂਦੇ ਹਾਂ ਤੇ ਬੜਾ ਹੀ ਖੂਬਸੂਰਤ ਸ਼ਹਿਰ ਹੈ ਇਹ। ਤੇ ਆਹ ਦੇਖੋ ਤੇ ਕਿੰਨਾ ਸੋਹਣਾ ਇਹ ਪਾਰਕ ਹੈ। ਤੇ ਇਸ ਪਾਰਕ ਦੇ ਵਿੱਚ ਕਈ ਤੁਹਾਨੂੰ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਵਾਂਗੇ ਜੋ ਸ਼ਾਇਦ ਤੁਸੀਂ ਕਦੇ ਪਹਿਲਾਂ ਨਹੀਂ ਵੇਖੀਆਂ। ਉਹ ਤੁਸੀਂ ਸਾਹਮਣੇ ਪਿੱਛੇ ਦੇਖ ਰਹੇ ਹੋ ਕਿ ਕੀ ਹੈ, ਕੀ ਤੁਹਾਨੂੰ ਕੋਈ ਅੰਦਾਜ਼ਾ ਹੈ ਤੇ ਇਹ ਕੀ ਹੈ? ਤੋ ਇਹ ਹੈ ਸ਼ੀਸ਼ੇ ਦਾ ਬੱਦਲ, ਜਾਣੀ ਕਿ Glass Cloud ਇਹਨੂੰ ਕਹਿੰਦੇ ਨੇ। ਤਾਂ ਇਹ ਬੜਾ ਹੀ ਦੇਖਣ ਵਾਲੀ ਚੀਜ਼ ਹੈ ਤੇ ਇਸ ਤਰ੍ਹਾਂ ਧਰਤੀ ਤੇ ਬਣਾਇਆ ਗਿਆ ਹੈ ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਬੱਦਲ ਛਾਏ ਹੁੰਦੇ ਨੇ। ਇਹਨੂੰ ਆਪਾਂ ਤੁਹਾਨੂੰ ਕੋਲੋਂ ਜਾ ਕੇ ਦਿਖਾਵਾਂਗੇ, ਲੇਕਿਨ ਮੈਂ ਤੁਹਾਨੂੰ ਪਹਿਲਾਂ ਥੋੜਾ ਆਲਾ ਦੁਆਲਾ ਦਿਖਾ ਦੇਵਾਂ। ਤੇ ਆਹ ਦੇਖੋ ਤੁਸੀਂ, ਇਸ ਤਰ੍ਹਾਂ ਲੱਗਦਾ ਕਿ ਬਿਲਡਿੰਗਾਂ ਟੇਢੀਆਂ ਨੇ। ਇਹ ਇਸ ਕਰਕੇ ਟੇਢੀਆਂ ਨੇ ਕਿ ਤੁਹਾਨੂੰ ਇਹ Glass Cloud ਦੇ ਵਿੱਚ ਹੀ ਦਿਸਦੀਆਂ ਨੇ। ਤੋ ਆਹ ਹੁਣ ਅਸੀਂ ਇਹਦੇ ਥੱਲੇ ਖੜੇ ਹਾਂ ਤੇ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤੇ ਆਹ ਦੇਖੋ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਮੇਰੇ ਉੱਪਰ ਕੋਈ ਸਪੇਸ ਸ਼ਟਲ ਚੱਲ ਰਹੀ ਹੋਵੇ। ਇਹ ਸਪੇਸ ਸ਼ਟਲ ਨਹੀਂ, ਇਹ ਦਰਅਸਲ ਇਹ Glass Cloud ਹੀ ਹੈ। ਤੇ ਆਹ ਇੱਕ ਪਾਰਕ ਦੇ ਵਿੱਚ ਯੋਗਾ ਹੋ ਰਿਹਾ ਹੈ। ਤੇ ਮੈਨੂੰ ਇਹ ਚੰਗਾ ਵੀ ਲੱਗਿਆ ਕਿ ਜਿਹੜਾ ਇੰਡੀਅਨ ਯੋਗਾ ਹੈ ਉਹ ਅਮਰੀਕਾ ਦੇ ਵਿੱਚ ਵੀ ਇੰਨਾ ਪਾਪੂਲਰ ਹੈ। ਤੇ ਦੇਖੋ ਸਾਰੀਆਂ ਦੂਸਰੀਆਂ ਕਮਿਊਨਿਟੀਆਂ ਨੇ, ਇੰਸਟ੍ਰਕਟਰ ਯੋਗਾ ਕਰਾ ਰਿਹਾ ਇੱਕ ਪਾਰਕ ਦੇ ਵਿੱਚ ਤੇ ਇਹ ਲੋਕ ਜਿਹੜੇ ਸਾਰੇ ਨੇ ਇਹ ਯੋਗਾ ਕਰ ਰਹੇ ਨੇ। ਤੇ ਇਹਦੀ ਮੈਂ ਤੁਹਾਨੂੰ ਅੱਗੇ ਚੱਲ ਕੇ ਵੀ ਜਾਣਕਾਰੀ ਦੇਵਾਂਗਾ। ਸੋ ਆਹ ਹੈ ਇਸ ਪਾਰਕ ਦਾ ਨਕਸ਼ਾ, ਤੋਂ ਮਿਲੇਨੀਅਮ ਪਾਰਕ ਹੈ ਇਸ ਦਾ ਨਾਂ। ਤੇ ਇੱਥੇ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਆਹ ਜਿਹੜੇ ਸਾਈਨ ਲੱਗੇ ਹੋਏ ਨੇ, ਤੋਂ ਇਹਨਾਂ ਦੇ ਉੱਪਰ ਜਿਹੜੀ ਸਾਰੀ ਇਸ ਪਾਰਕ ਦੀ ਜਾਣਕਾਰੀ ਹੈ। ਉਹ ਦੂਰੋਂ ਬਿਲਡਿੰਗਾਂ ਦਿਸਦੀਆਂ ਨੇ ਤੇ ਬੜੇ ਸੋਹਣੇ ਨੇ ਜਿਹੜੇ ਸਾਈਡ ਵਾਕ ਬਣੇ ਹੋਏ ਨੇ। ਆਹ ਜਿਹੜਾ ਹੈਗਾ ਨਾ ਇੱਥੇ ਇੱਕ ਵਾਟਰ ਪਾਰਕ ਹੈ। ਤੇ ਆਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ ਨਾ, ਇਹ ਜਦੋਂ ਪਾਣੀ ਚੱਲਦਾ ਹੈ ਲਾਈਟਾਂ ਨਾਲ ਪਾਣੀ ਤੇ ਬਣਦੀ ਹੈ। ਤੇ ਇੱਥੇ ਵੀ ਕਾਫੀ ਲੋਕ ਆਏ ਹੋਏ ਸੀ ਤੇ ਟੋਬੀ ਵੀ ਸਾਡਾ ਨਾਲ ਆਇਆ। ਤੋ ਹਰ ਥਾਂ ਹੁਣ ਤਕਰੀਬਨ ਨਾਲ ਹੀ ਜਾਂਦਾ ਤੇ ਜਿੱਥੇ ਜਾ ਸਕਦਾ। ਤੇ ਆਹ ਦੇਖੋ, ਆਹ ਤਸਵੀਰ ਬਣੀ ਹੋਈ ਹੈ। ਤੇ ਤੁਸੀਂ ਵੀ, ਮੈਂ ਤੁਹਾਨੂੰ ਇਹ ਵੀ ਨਾਲ ਦੱਸਦਾ ਚੱਲਾਂ ਕਿ ਤੁਸੀਂ ਇਸ ਪਾਰਕ ਦੇ ਵਿੱਚ ਆਵੋ ਤਾਂ ਇਹ ਚੀਜ਼ਾਂ ਜ਼ਰੂਰ ਦੇਖਣੀਆਂ, ਹੈਰਾਨੀ ਵਾਲੀ ਚੀਜ਼ ਸੀ। ਤਾਂ ਇੱਕ ਹੋਰ ਬਿਲਡਿੰਗ ਹੈ ਜਿਸ ਦੇ ਮੋਨੂਮੈਂਟ ਬਣਿਆ ਹੈ। ਤੋ ਆਹ ਦੇਖੋ, ਆਹ ਸ਼ੇਰ ਦੀ ਤਸਵੀਰ ਹੈ।
ਬੁੱਤ ਬਣਿਆ ਹੋਇਆ ਹੈ, ਇਹ ਵੀ ਬੜਾ ਖੂਬਸੂਰਤ ਹੈ। ਸੋ ਇਸ ਤਰ੍ਹਾਂ ਦੀਆਂ ਇੱਥੇ ਬਿਲਡਿੰਗਾਂ, ਇਸ ਤਰ੍ਹਾਂ ਦੇ ਮਾਨੂਮੈਂਟ, ਇਸ ਤਰ੍ਹਾਂ ਦੀ ਜਿਹੜੀ ਮਨੁੱਖਾ ਕਲਾਕਾਰੀ ਹੈ। ਆਹ ਦੇਖੋ, ਇਬਰਾਹਿਮ ਲਿੰਕਨ ਦਾ ਜਿਹੜਾ ਸਟੈਚੂ ਹੈ, ਉਹ ਲੱਗਿਆ ਹੋਇਆ ਰਸਤੇ ਦੇ ਵਿੱਚ। ਇਬਰਾਹਿਮ ਲਿੰਕਨ ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਸਨ, ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ। ਤੋ ਆਹ ਇੱਕ ਫੁਹਾਰਾ ਹੈ, ਤੋ ਜਿਹੜਾ ਬਿਲਕੁਲ ਜਿਹੜਾ ਬੀਚ ਦੇ ਕਿਨਾਰੇ ਬਣਿਆ ਹੋਇਆ ਹੈ, ਬੀਚ ਨਹੀਂ, ਮਾਫ ਕਰਨਾ, ਲੇਕ ਦੇ ਕਿਨਾਰੇ ਬਣਿਆ ਹੋਇਆ ਹੈ, ਲੇਕ ਮਿਸ਼ੀਗਨ ਦੇ ਕਿਨਾਰੇ ਬਣਿਆ ਹੋਇਆ ਹੈ ਇਹ। ਤੇ ਇੱਥੇ ਵੀ ਮੈਂ ਤੁਹਾਨੂੰ ਲੈ ਕੇ ਚੱਲਾਂਗਾ। ਸੋ ਆਹ ਛੋਟੀਆਂ ਛੋਟੀਆਂ ਹੱਟ ਬਣੀਆਂ ਹੋਈਆਂ ਨੇ ਤੇ ਆਹ ਹੈਗਾ ਜਿੱਥੇ ਕਿਸ਼ਤੀਆਂ ਵਗੈਰਾ ਚੱਲਦੀਆਂ ਨੇ ਤੇ ਇਹਨਾਂ ਕਿਸ਼ਤੀਆਂ ਤੇ ਘੁੰਮ ਸਕਦੇ ਹੋ, ਤੇ ਇਹਨਾਂ ਜਿਹੜੇ ਚੰਡੋਲ ਨੇ ਇਹਨਾਂ ਤੇ ਝੂਟੇ ਲੈ ਸਕਦੇ ਹੋ। ਤੇ ਚਲੋ ਫਿਰ ਤੁਹਾਨੂੰ ਪਹਿਲਾਂ ਵਾਟਰ ਪਾਰਕ ਦੇ ਦ੍ਰਿਸ਼ ਦਿਖਾਉਂਦੇ ਹਾਂ। ਤੇ ਆਹ ਦੇਖੋ, ਤੇ ਇਹਦੇ ਉੱਪਰ ਨਾ ਪਾਣੀ ਹੈ ਜਿਹੜਾ ਉਹ ਗਿਰ ਰਿਹਾ ਹੈ। ਇਸ ਪਾਣੀ ਨੂੰ ਆਪਾਂ ਖੜ੍ਹ ਕੇ ਦੇਖਿਆ ਤੇ ਇਹਦੇ ਤੇ ਕਈ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਬਣਦੀਆਂ ਨੇ। ਸੋ ਕਾਫੀ ਜਿਹੜੇ ਇੱਥੇ ਘੁੰਮਣ ਫਿਰਨ ਵਾਲੇ ਲੋਕ ਸੀ ਉਹ ਆਏ ਹੋਏ ਨੇ। ਸੋ ਕਾਫੀ ਇਕੱਠ ਹੈ ਇਹਦੇ ਆਲੇ ਦੁਆਲੇ। ਆ ਪਾਣੀ ਆ ਜਿਹੜਾ ਉਹ ਗਿਰ ਰਿਹਾ ਤੇ ਇਹਦੇ ਵਿੱਚ ਹੀ ਤਸਵੀਰਾਂ ਬਣਨਗੀਆਂ, ਮੈਂ ਤੁਹਾਨੂੰ ਦਿਖਾਉਣਾ। ਤੇ ਜਦੋਂ ਇਹ ਤਸਵੀਰ ਬਣੀ ਤੇ ਉਹ ਪਿਛਲੇ ਤੇ ਬਣੀ ਹੋਈ ਆ, ਉਹ ਦੇਖੋ ਔਰਤ ਦੀ ਤਸਵੀਰ ਬਣੀ ਹੋਈ ਹੈ। ਤੇ ਇਹ ਸਾਰੀਆਂ ਪਾਣੀ ਦੇ ਵਿੱਚ ਹੀ ਬਣਦੀਆਂ ਨੇ। ਮੈਂ ਤਾਂ ਕਮਾਲ ਹੈ ਕਿ ਲਾਈਟਾਂ ਨਾਲ ਬਣਾਉਂਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ, ਔਰ ਇਹ ਐਕਸ਼ਨ ਵੀ ਕਰਦੀਆਂ ਨੇ। ਆ ਦੇਖੋ ਹੁਣ ਇਹਦੇ ਮੂੰਹ ਤੇ ਚੋਂ ਪਾਣੀ ਨਿਕਲ ਰਿਹਾ ਹੈ। ਇਹ ਪਾਣੀ ਕਈ ਵਾਰ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਇਹ ਔਰਤ ਸਿਗਰਟ ਪੀ ਰਹੀ ਹੋਵੇ, ਤੇ ਫਿਰ ਇਹ ਮੁਸਕਰਾਉਂਦੀ ਵੀ ਹੈ। ਤੇ ਆ ਤੁਸੀਂ ਦੇਖਦੇ ਜਾਇਓ ਤਾਂ ਇਹ ਜਿਹੜੀਆਂ ਤਸਵੀਰਾਂ ਨੇ ਬੜੀਆਂ ਖੂਬਸੂਰਤ ਨੇ ਤੇ ਲੋਕ ਇਹਨਾਂ ਨੂੰ ਖੜ੍ਹ ਖੜ੍ਹ ਕੇ ਦੇਖਦੇ ਨੇ। ਸੋ ਇਹ ਪਾਣੀ ਦੇ ਕਿਨਾਰੇ ਬੈਠ ਕੇ ਇਹਦਾ ਜਿਹੜਾ ਆਨੰਦ ਆ ਉਹ ਮਾਣਦੇ ਨੇ, ਤਸਵੀਰਾਂ ਬਦਲਦੀਆਂ ਦੇਖਦੇ ਨੇ, ਫੁਹਾਰੇ ਚੱਲਦੇ ਵੇਖਦੇ ਨੇ ਤੇ ਬੜਾ ਹੀ ਖੂਬਸੂਰਤ ਵਾਤਾਵਰਨ ਹੈ ਇੱਥੇ। ਤੇ ਤੁਸੀਂ ਜਦੇ ਕਦੇ ਵੀ ਆਵੋ ਤਾਂ ਇਸ ਮਿਲੇਨੀਅਮ ਪਾਰਕ ਦੇ ਵਿੱਚ ਜ਼ਰੂਰ ਆਉਣਾ ਤੇ ਜ਼ਰੂਰ ਇੱਥੇ ਘੁੰਮ ਫਿਰ ਕੇ ਦੇਖ ਕੇ ਜਾਣਾ। ਤੇ ਆਹ ਦੇਖੋ ਆਲਾ ਦੁਆਲਾ ਜਿਹੜਾ ਹੈਗਾ ਉਹ ਕਿੰਨਾ ਖੂਬਸੂਰਤ ਹੈ। ਤੇ ਪਾਣੀ ਤਾਂ ਵੈਸੇ ਹੀ ਚੰਗਾ ਲੱਗਦਾ ਹੈ ਗਿਰਦਾ, ਕਿਉਂਕਿ ਇਹ ਉੱਤਰੀ ਅਮਰੀਕਾ ਦੇ ਵਿੱਚ ਜਿਹੜਾ ਘੁੰਮਣ ਫਿਰਨ ਦਾ ਆਨੰਦ ਹੈ ਗਰਮੀਆਂ ਦੇ ਦਿਨਾਂ 'ਚ ਹੀ ਹੈ। ਇਹੀ ਜਿਹੜੇ ਹੈਗੇ ਨੇ 3 4 4 5 ਮਹੀਨੇ ਹੁੰਦੇ ਨੇ ਜਦੋਂ ਤੁਸੀਂ ਜਾ ਸਕਦੇ ਹੋ। ਤੇ ਅਸੀਂ ਵੀ ਟੋਰਾਂਟੋ ਤੋਂ ਬਾਈ ਕਾਰ ਗਏ ਹਾਂ ਸ਼ਿਕਾਗੋ ਤੱਕ, ਤੇ ਤਕਰੀਬਨ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ 10 ਕੁ ਘੰਟੇ ਦਾ ਰਸਤਾ ਹੈ। ਤੇ ਹੋਟਲ ਇੱਥੋਂ ਸਾਡਾ ਕੋਈ ਬਹੁਤੀ ਦੂਰ ਨਹੀਂ, ਤਕਰੀਬਨ ਸਾਨੂੰ 40-45 ਮਿੰਟ ਲੱਗੇ ਨੇ ਉੱਥੋਂ ਤੋਂ ਇੱਥੇ ਤੱਕ ਤੁਰ ਕੇ ਆਉਣ ਲਈ। ਸੋ ਰਸਤੇ ਦੇ ਵਿੱਚ ਤੁਰ ਕੇ ਆਉਣ ਦਾ ਇਹ ਫਾਇਦਾ ਹੈ, ਸੋ ਰਸਤੇ ਦੇ ਵਿੱਚ ਤੁਸੀਂ ਸਾਰਾ ਸ਼ਹਿਰ ਦਾ ਇਨਫਰਾਸਟਰਕਚਰ ਤੇ ਸਾਰੀ ਸ਼ਹਿਰ ਦੀ ਜਾਣਕਾਰੀ ਲੈਂਦੇ ਹੋ, ਇਮਾਰਤਾਂ ਦੇਖਦੇ ਹੋ, ਇਮਾਰਤ ਸਾਜੀ ਦੇਖਦੇ ਹੋ ਤੇ ਲੋਕਾਂ ਨੂੰ ਕੰਮ ਕਰਦਿਆਂ ਦੇਖਦੇ ਹੋ ਕਿ ਕਿਸ ਤਰ੍ਹਾਂ ਦੇ ਉਹ ਕੰਮ ਧੰਦੇ ਕਰਦੇ ਨੇ, ਸੋ ਕਿਸ ਤਰ੍ਹਾਂ ਦਾ ਜਿਹੜਾ ਜੀਵਨ ਹੈ ਤਾਂ ਉਹ ਦੇਖਦੇ ਨੇ। ਤੇ ਪਾਰਕਾਂ ਦੇ ਵਿੱਚ ਘੁੰਮ ਕੇ ਵੀ ਇਸੇ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਕਮਿਊਨਿਟੀ ਹੈ, ਕਿਸ ਤਰ੍ਹਾਂ ਦੇ ਲੋਕ ਨੇ, ਕਿਸ ਤਰ੍ਹਾਂ ਦਾ ਦੇਸ਼ ਹੈ। ਤੇ ਅਸੀਂ ਇਹ ਤਾਂ ਜਾਣਦੇ ਹਾਂ ਕਿ ਅਮਰੀਕਾ ਇੱਕ ਅਮੀਰ ਮੁਲਕ ਹੈ, ਦੁਨੀਆ ਦਾ ਪਹਿਲੇ ਨੰਬਰ ਦਾ ਦੇਸ਼ ਹੈ, ਲੇਕਿਨ ਜੇ ਅਸੀਂ ਇਸ ਨੂੰ ਵੱਖੋ ਵੱਖਰੇ ਨਜ਼ਰੀਏ ਨਾਲ ਵੇਖਿਆ ਨਾ, ਤਾਂ ਸਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਇਹ ਸਾਂਭ ਸੰਭਾਲ ਕਰਦੇ ਨੇ, ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਟੂਰਿਜ਼ਮ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਹੈਗਾ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਇਹਨਾਂ ਨੇ ਇਹ ਜਿਹੜੀ ਇਨਫਰਾਸਟਰਕਚਰ ਹੈ ਇੱਥੋਂ ਦਾ ਕਾਇਮ ਕੀਤਾ, ਕਿਸ ਤਰ੍ਹਾਂ ਉਸਦੀ ਸਾਂਭ ਸੰਭਾਲ ਹੈ ਤੇ ਕਿਸ ਤਰ੍ਹਾਂ ਕਾਨੂੰਨ ਦਾ ਰਾਜ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਕਿਸੇ ਨਵੇਂ ਸ਼ਹਿਰ ਦੇ ਵਿੱਚ ਜਾ ਕੇ ਉਹ ਦੇਖਣੀਆਂ ਹੁੰਦੀਆਂ ਨੇ। ਤੇ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਸੀ ਕਿ ਜਦੋਂ ਤੁਸੀਂ ਆਪਣਾ ਕਦੇ ਪੈਟ ਕੋਈ ਵੀ ਲੈ ਕੇ ਜਾਵੋ ਕਿਸੇ ਦੂਸਰੇ ਮੁਲਕ ਦੇ ਵਿੱਚ, ਤਾਂ ਉਸ ਦੇ ਲਈ ਤੁਹਾਨੂੰ ਕੁਛ ਪੇਪਰ ਚਾਹੀਦੇ ਹੁੰਦੇ ਨੇ, ਜਾਂ ਉਹਦੇ ਵੈਕਸੀਨ ਵਗੈਰਾ ਲੱਗੀਆਂ ਹੋਣ, ਉਹਦਾ ਬਰਥ ਸਰਟੀਫਿਕੇਟ ਹੋਵੇ ਤੁਹਾਡੇ ਨਾਲ, ਤੇ ਨਹੀਂ ਤਾਂ ਤੁਹਾਨੂੰ ਬਾਰਡਰ 'ਤੇ ਪ੍ਰੋਬਲਮ ਆ ਸਕਦੀ ਹੈ ਜਾਂ ਉਸ ਮੁਲਕ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਸੋ ਦੂਸਰਾ, ਜਦੋਂ ਤੁਸੀਂ ਹੋਟਲ ਬੁੱਕ ਕਰਾਉਣਾ ਅਤੇ ਉੱਥੇ ਆਪਣੇ ਪੈਟ ਨੂੰ ਨਾਲ ਰੱਖਣਾ, ਤਾਂ ਇਹ ਵੀ ਤੁਹਾਨੂੰ ਮੇਕ ਸ਼ੋਰ ਕਰ ਲੈਣਾ ਚਾਹੀਦਾ ਕਿ ਜਿਸ ਜਗ੍ਹਾ ਤੁਸੀਂ ਰਹਿੰਦੇ ਆ ਅਤੇ ਉਹ ਜਿਹੜਾ ਹੋਟਲ ਹੈ ਉਹ ਪੈਟ ਫਰੈਂਡਲੀ ਹੋਵੇ, ਅਤੇ ਉਸਦਾ ਤੁਹਾਨੂੰ $100 ਐਕਸਟਰਾ ਦੇਣਾ ਪੈਂਦਾ ਹੈ। ਅਤੇ ਇਸ ਤੋਂ ਬਾਅਦ ਆਪਾਂ ਆ ਗਏ ਲੇਕ ਮਿਸ਼ੀਗਨ ਦੇ ਕਿਨਾਰੇ ਤੋਂ। ਆਹ ਜਿਹੜਾ ਪਿੱਛੇ ਵਾਟਰ ਫਾਊਂਟਨ ਚੱਲ ਰਿਹਾ, ਬਹੁਤ ਸਾਰੇ ਫੁਹਾਰੇ ਨੇ। ਇੱਥੇ ਵੀ ਮੈਂ ਦੂਸਰੀ ਵਾਰ ਆਇਆ ਅਤੇ ਪਹਿਲਾਂ ਆਏ ਸੀ ਤਕਰੀਬਨ 10-12 ਸਾਲ ਹੋ ਗਏ, ਉਦੋਂ ਵੀ ਅਸੀਂ ਆਏ ਸੀ, ਉਦੋਂ ਵੀ ਮੈਂ ਇੱਥੇ ਤਸਵੀਰਾਂ ਨੇ ਜਿਹੜੀਆਂ ਖਿਚਾਈਆਂ ਸੀ। ਅਤੇ ਹੁਣ ਫੇਰ ਅਸੀਂ ਉਹਨਾਂ ਫੁਹਾਰਿਆਂ ਕੋਲ ਆ ਗਏ ਹਾਂ। ਅੱਜ ਜਿਹੜਾ ਮੌਸਮ ਹੈ ਉਹ ਮੀਂਹ ਕਣੀ ਵਾਲਾ ਹੈ, ਰੁਕ ਰੁਕ ਕੇ ਮੀਂਹ ਪੈ ਰਿਹਾ ਹੈ, ਲੇਕਿਨ ਇਹਨਾਂ ਕਣੀਆਂ ਦੇ ਵਿੱਚ ਹੀ ਅਸੀਂ ਘੁੰਮ ਰਹੇ ਹਾਂ। ਤੋ ਹਰ ਜਗ੍ਹਾ ਨੂੰ ਕਿਸੇ ਡਿਫਰੈਂਟ ਮੌਸਮ ਦੇ ਵਿੱਚ ਮਾਣਨਾ ਅਤੇ ਉਹਦਾ ਇੱਕ ਆਪਣਾ ਹੀ ਅਨੁਭਵ ਹੁੰਦਾ ਹੈ। ਸੋ ਬਿਲਕੁਲ ਲੇਕ ਦੇ ਨਾਲ ਇਹ ਜਿਹੜਾ ਫਾਊਂਟੇਨ ਹੈ ਬਣਿਆ ਹੋਇਆ ਅਤੇ ਬੜਾ ਸੋਹਣਾ ਲੱਗ ਰਿਹਾ ਅਤੇ ਇੱਥੇ ਵੀ ਸੈਲਾਨੀ ਕਾਫੀ ਨੇ। ਅਤੇ ਆਹ ਹੈਗੀਆਂ ਨੇ ਇਮਾਰਤਾਂ ਸਾਨੂੰ ਪਿੱਛੇ ਜੋ ਨਜ਼ਰ ਆ ਰਹੀਆਂ ਨੇ, ਅਤੇ ਉੱਪਰ ਆਕਾਸ਼ ਦੇ ਵਿੱਚ ਛਾਏ ਹੋਏ ਬੱਦਲ ਤੁਸੀਂ ਦੇਖ ਹੀ ਰਹੇ ਹੋ। ਅਤੇ ਅਸੀਂ ਵੀ ਇੱਥੇ ਜਿਹੜਾ ਘੁੰਮ ਫਿਰ ਕੇ ਦੇਖਾਂਗੇ। ਅਤੇ ਇੱਥੇ ਸਾਡੇ ਖੜ੍ਹਿਆਂ ਖੜ੍ਹਿਆਂ ਦੇ ਕਾਫੀ ਮੀਂਹ ਹੈ ਜਿਹੜਾ ਉਹ ਆ ਗਿਆ ਸੀ ਅਤੇ ਲੋਕ ਇੱਧਰ ਉੱਧਰ ਜਾ ਰਹੇ ਸਨ ਕਿ ਕਿਸੇ ਸ਼ੈਲਟਰ ਦੇ ਵਿੱਚ ਜਾ ਕੇ ਸਿਰ ਲੁਕੋਇਆ ਜਾਵੇ, ਲੇਕਿਨ ਅਸੀਂ ਇੱਥੇ ਇਹ ਘੁੰਮ ਫਿਰ ਕੇ ਇਸੇ ਤਰ੍ਹਾਂ ਦੇਖਦੇ ਰਹੇ। ਆਪਾਂ ਤੁਹਾਨੂੰ ਇੱਥੋਂ ਦਾ ਹੋਰ ਵੀ ਜਿਹੜਾ ਆਲਾ ਦੁਆਲਾ ਹੈ ਉਹ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਬੜਾ ਹੀ ਸਜਾਇਆ ਹੋਇਆ ਇਹ ਪਾਰਕ ਹੈ। ਅਤੇ ਆਹ ਦੇਖੋ, ਲੋਕ ਨੇ ਜਿਹੜੇ ਉਹ ਜਾ ਰਹੇ ਨੇ, ਕਿਉਂਕਿ ਮੀਂਹ ਹੈ, ਇਸ ਕਰਕੇ ਤੁਹਾਨੂੰ ਇੱਥੇ ਜ਼ਿਆਦਾ ਜਿਹੜੀ ਭੀੜ ਹੈ ਜਾਂ ਇਕੱਠ ਹੈ ਉਹ ਨਹੀਂ ਦਿਖਦਾ। ਅਤੇ ਇੱਥੇ ਨਾਲ ਹੀ ਕੁਛ ਬੈਂਚ, ਕੁਛ ਚੇਅਰਾਂ ਲੱਗੀਆਂ ਹੋਈਆਂ ਨੇ, ਲੇਕਿਨ ਉਹ ਸਾਰੀਆਂ ਪਾਣੀ ਨਾਲ ਭਿੱਜੀਆਂ ਹੋਈਆਂ ਨੇ ਮੀਂਹ ਕਰਕੇ, ਤੋ ਇਸ ਕਰਕੇ ਲੋਕ ਉੱਥੇ ਬੈਠਦੇ ਨਹੀਂ। ਸੋ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਜਾਂ ਤਾਂ ਲੋਕ ਰੈਸਟੋਰੈਂਟਾਂ ਦੇ ਵਿੱਚ ਚਲੇ ਜਾਂਦੇ ਨੇ ਅਤੇ ਜਾਂ ਕਿਸੇ ਸਟੋਰਾਂ ਸਟੂਰਾਂ ਦੇ ਵਿੱਚ। ਆਹ ਜਿਹੜੀਆਂ ਕਿਸ਼ਤੀਆਂ ਨੇ ਉਹ ਚੱਲ ਰਹੀਆਂ ਨੇ ਲੇਕ ਦੇ ਵਿੱਚ। ਸੋ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਬੋਟਿੰਗ ਦਾ ਬੜਾ ਸ਼ੌਂਕ ਹੈ। ਆਹ ਦੇਖੋ, ਸਾਰੀ ਧਰਤੀ ਤੁਹਾਨੂੰ ਗਿੱਲੀ ਗਿੱਲੀ, ਭਿੱਜੀ ਭਿੱਜੀ ਨਜ਼ਰ ਆ ਰਹੀ ਹੈ। ਆਹ ਇੱਕ ਦੁਕਾਨ ਸੀ ਆਈਸਕ੍ਰੀਮ ਦੀ। ਤੋ ਇੱਥੇ ਛਤਰੀਆਂ ਲੱਗੀਆਂ ਹੋਈਆਂ ਸੀ, ਤਾਂ ਮੈਂ ਸੋਚਿਆ ਕਿ ਇੰਨੇ ਮੀਂਹ ਦੇ ਵਿੱਚ ਅਸੀਂ ਕਿਉਂ ਨਾ ਇਹਨਾਂ ਛਤਰੀਆਂ ਹੇਠਾਂ ਜਾ ਕੇ ਬੈਠ ਜਾਈਏ। ਦੁਕਾਨ ਅਜੇ ਖੁੱਲ੍ਹੀ ਨਹੀਂ ਸੀ, ਲੇਕਿਨ ਜਦੋਂ ਤੁਸੀਂ ਕਿਸੇ ਜਗ੍ਹਾ 'ਤੇ ਬੈਠਦੇ ਹੋ ਤਾਂ ਤੁਹਾਨੂੰ ਉੱਥੇ ਕੁਛ ਨਾ ਕੁਛ ਖਰੀਦਣਾ ਵੀ ਪੈਂਦਾ ਹੈ। ਤੋ ਇੱਥੇ ਅਸੀਂ ਆ ਕੇ ਬੈਠ ਗਏ। ਤੋ ਮੀਂਹ ਪੈਂਦੇ 'ਚ ਛਤਰੀਆਂ ਹੇਠਾਂ ਬੈਠੇ ਤੋ ਆਹ ਝੀਲ ਦਾ ਜਿਹੜਾ ਨਜ਼ਾਰਾ ਉਹ ਤੱਕਦੇ ਰਹੇ, ਬੜਾ ਇੰਜੋਏ ਕਰਦੇ ਨੇ। ਅਤੇ ਆਹ ਜਿਹੜੀ ਬੋਟ ਹੈ ਇਹਨੂੰ ਸਜਾਇਆ ਗਿਆ ਸੀ ਅਤੇ ਤੁਸੀਂ ਦੇਖ ਰਹੇ ਹੋ ਤੇ ਕਿਸ ਤਰ੍ਹਾਂ ਜਿਹੜੀ ਉੱਪਰ ਇੱਕ ਛੱਤ ਇਹਦੇ ਪਾਈ ਗਈ ਹੈ, ਜਿਸ ਤਰ੍ਹਾਂ ਸਾਡੇ ਪੁਰਾਣੇ ਕਲਚਰ ਦੇ ਵਿੱਚ ਛੱਪਰ ਹੁੰਦੇ ਸੀ ਉਸ ਤਰ੍ਹਾਂ ਲੱਗਦੀ ਹੈ, ਲੇਕਿਨ ਬੜੀ ਖੂਬਸੂਰਤ ਹੈ। ਇਹਦੇ ਵਿੱਚ ਤੁਸੀਂ ਇਹ ਜਿਹੜੀ ਰਾਈਡ ਬੁੱਕ ਕਰ ਸਕਦੇ ਹੋ, 35 ਕੁ ਡਾਲਰ ਹੈ ਪਰ ਪਰਸਨ, ਅਤੇ ਇਹ ਤੁਹਾਨੂੰ ਝੀਲ ਦੇ ਵਿੱਚ ਘੁਮਾ ਫਿਰਾ ਕੇ ਦਿਖਾਉਂਦੇ ਨੇ। ਅਸੀਂ ਤਾਂ ਨਹੀਂ ਇਸ ਦੇ ਵਿੱਚ ਜਾ ਸਕੇ ਕਿਉਂਕਿ ਇਹਦੇ ਵਿੱਚ ਡੋਗ ਲਿਜਾਣਾ ਅਲਾਓ ਨਹੀਂ, ਸੋ ਅਸੀਂ ਆਪਣੇ ਡੋਗ ਨੂੰ ਪਿੱਛੇ ਛੱਡ ਕੇ ਨਹੀਂ ਜਾਣਾ ਚਾਹੁੰਦੇ। ਤੋ ਇਸ ਕਰਕੇ ਅਸੀਂ ਜਿਹੜਾ ਹੈਗਾ ਦੂਰੋਂ ਹੀ ਇਹਨਾਂ ਕਿਸ਼ਤੀਆਂ ਦੇ, ਇਹਨਾਂ ਜਹਾਜ਼ਾਂ ਦੇ ਨਜ਼ਾਰੇ ਨੇ ਜਿਹੜੇ ਉਹ ਮਾਣਦੇ ਰਹੇ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਪੋਰਟ ਦੇ ਉੱਪਰ ਕਿੰਨੀਆਂ ਹੀ ਕਿਸ਼ਤੀਆਂ ਨੇ, ਕਿੰਨੇ ਲੋਕ ਨੇ ਅਤੇ ਜਿਹੜੇ ਇਹਨਾਂ ਪਾਣੀ ਵਾਲੀਆਂ ਕਿਸ਼ਤੀਆਂ 'ਤੇ ਜਾਂਦੇ ਨੇ। ਤੋ ਸਾਡੀ ਕਮਿਊਨਿਟੀ ਦੇ ਵਿੱਚ ਇਹ ਥੋੜ੍ਹਾ ਜਿਹਾ ਘੱਟ ਰਿਵਾਜ਼ ਹੈ, ਘੱਟ ਚਲਣ ਹੈ ਜਾਂ ਘੱਟ ਸ਼ੌਂਕ ਹੈ ਕਿ ਅਸੀਂ ਕਿਸ਼ਤੀਆਂ 'ਤੇ ਜਾਈਏ ਜਾਂ ਕਿਸ਼ਤੀਆਂ ਦੀ ਰਾਈਡ ਲਈਏ ਜਾਂ ਅਸੀਂ ਇਹ ਜਿਹੜੀਆਂ ਟਿਕਟਾਂ ਖਰਚੀਏ ਇਹਨਾਂ ਦੇ ਉੱਪਰ, ਕਿਉਂਕਿ ਸਾਨੂੰ ਪਾਣੀ ਪੰਜਾਬ ਨਾਲ ਤਾਂ ਜੁੜਿਆ ਨਹੀਂ ਹੋਇਆ। ਤੋ ਇਸ ਕਰਕੇ ਸਾਨੂੰ ਪਾਣੀ ਵਾਲੀਆਂ ਖੇਡਾਂ ਤੋਂ ਪਾਣੀ ਵਾਲਾ ਜਿਹੜਾ ਮਨੋਰੰਜਨ ਹੈ ਉਹਦਾ ਘੱਟ ਹੀ ਸ਼ੌਂਕ ਹੈ। ਸੋ ਕਰੂਜ਼ ਦੇ ਉੱਪਰ ਹੁਣ ਸਾਡੇ ਲੋਕ ਜਾਣ ਲੱਗੇ ਨੇ, ਲੇਕਿਨ ਇਹਨਾਂ 'ਤੇ ਵੀ ਤੁਸੀਂ ਜਾਓ ਤਾਂ ਇਹ ਬੜੀਆਂ, ਦੇਖੋ ਕਿੰਨੀਆਂ ਸੋਹਣੀਆਂ ਸਜਾਈਆਂ ਹੋਈਆਂ ਨੇ, ਸਾਰਾ ਖਾਣ ਪੀਣ ਇਹਦੇ ਵਿੱਚ ਹੀ ਮਿਲਦਾ ਹੈ। ਸੋ ਉਸ ਤੋਂ ਬਾਅਦ ਅਸੀਂ ਇੱਥੇ ਆਈਸਕ੍ਰੀਮ ਵਗੈਰਾ ਖਾਧੀ ਅਤੇ ਫਿਰ ਅਸੀਂ ਇਹ ਝੀਲ ਦੇ ਨਾਲ ਨਾਲ ਚੱਲ ਪਏ। ਅਸੀਂ ਦੇਖਿਆ ਕਿ ਹਜ਼ਾਰਾਂ ਹੀ ਕਿਸਮ ਦੀਆਂ ਜਿਹੜੀਆਂ ਕਿਸ਼ਤੀਆਂ ਨੇ ਉਹ ਇਸ ਝੀਲ ਦੇ ਵਿੱਚ ਚੱਲ ਰਹੀਆਂ ਸੀ। ਤੋ ਸਾਰੇ ਜਿਹੜੇ ਸੈਲਾਨੀ ਨੇ ਉਹ ਆਪਣੇ ਆਪਣੇ ਪਸੰਦ ਦੀ ਕਿਸ਼ਤੀ ਦੇ ਵਿੱਚ ਜਾ ਰਹੇ ਸੀ। ਤੋ ਉਹ ਦੇਖੋ ਦੂਰ ਤੱਕ ਕਿੰਨੀਆਂ ਕਿਸ਼ਤੀਆਂ ਤੁਹਾਨੂੰ ਦਿਖਾਈ ਦਿੰਦੀਆਂ ਨੇ ਅਤੇ ਲੋਕ ਨੇ ਜਿਹੜੇ ਉਹ ਇੰਜੋਏ ਕਰ ਰਹੇ ਨੇ। ਮੌਸਮ ਸੋਹਣਾ ਹੈ ਲੇਕਿਨ ਥੋੜ੍ਹਾ ਜਿਹਾ ਠੰਡਾ ਹੈ, ਮੀਂਹ ਪੈ ਰਿਹਾ ਹੈ। ਤੋ ਅਸੀਂ ਕਾਫੀ ਦੂਰ ਤੱਕ ਇੱਥੇ ਜਿਹੜਾ ਝੀਲ ਦੇ ਕਿਨਾਰੇ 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 ਤੁਰ ਕੇ ਗਏ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਤੁਹਾਨੂੰ ਇੱਕ ਜਹਾਜ਼ ਖੜ੍ਹਾ ਦਿਖ ਰਿਹਾ। ਸੋ ਇਸ ਤਰ੍ਹਾਂ ਦੇ ਵੱਡੇ ਜਹਾਜ਼ ਵੀ ਨੇ, ਇਸ ਤਰ੍ਹਾਂ ਦੀਆਂ ਕਿਸ਼ਤੀਆਂ ਵੀ ਨੇ। ਆਹ ਦੇਖੋ ਕਿੱਡਾ ਵੱਡਾ ਜਹਾਜ਼ ਹੈ ਇਹ। ਇਹ ਹੁਣ ਮੈਨੂੰ ਪਤਾ ਨਹੀਂ ਵੀ ਇਹਦੇ ਵਿੱਚ ਕਾਰਗੋ ਜਾਂਦਾ ਹੈ ਜਾਂ ਇਹਦੇ ਵਿੱਚ ਸਵਾਰੀਆਂ ਵੀ ਸ਼ਾਇਦ ਜਾਂਦੀਆਂ ਹੋਣ, ਅਤੇ ਬਹੁਤ ਵੱਡਾ ਜਹਾਜ਼ ਸੀਗਾ। ਸੋ ਇੱਥੋਂ ਅਸੀਂ ਤੁਰ ਕੇ ਆ ਗਏ ਅਤੇ ਮੀਂਹ ਆ ਜਿਹੜਾ ਅਜੇ ਵੀ ਪੂਰੇ ਜ਼ੋਰ ਨਾਲ ਪੈ ਰਿਹਾ ਅਤੇ ਅਸੀਂ ਦੇਖਦੇ ਹਾਂ ਕਿ ਅਸੀਂ ਵੀ ਕਿਤੇ ਰੁਕ ਜਾਈਏ। ਇੱਥੇ ਮੈਂ ਇੱਕ ਚੀਜ਼ ਹੋਰ ਦੇਖੀ ਕਿ ਇੱਥੇ ਲੋਕ ਬਹੁਤ ਸਾਰੇ ਨੇ ਜਿਹਨਾਂ ਜਿਹੜੇ ਜੋਗਿੰਗ ਕਰਨ ਆਉਂਦੇ ਨੇ। ਬਹੁਤ ਸਾਰੀਆਂ ਔਰਤਾਂ, ਬਹੁਤ ਸਾਰੀਆਂ ਯੰਗ ਲੜਕੀਆਂ ਦੌੜ ਰਹੀਆਂ ਸੀ, ਆਦਮੀ ਨੇ ਜਿਹੜੇ ਜਾਂ ਯੰਗ ਲੜਕੇ ਨੇ ਉਹ ਦੌੜ ਰਹੇ ਸੀਗੇ। ਤਾਂ ਬੜੇ ਕਮਿਟਡ ਨੇ ਉਹ, ਪਾਣੀ ਦੀ ਬੋਤਲ ਉਹਨਾਂ ਕੋਲ ਹੁੰਦੀ ਹੈ ਇੱਕ, ਤੇ ਉਹ ਦੌੜਦੇ ਨੇ ਤੇ ਉਹਨਾਂ ਦੇ ਜਿਹੜੇ ਜਿਸਮ ਨੇ, ਸਰੀਰ ਨੇ, ਉਹ ਦੇਖਣ ਵਾਲੇ ਹੁੰਦੇ ਨੇ ਕਿ ਕਿੰਨੇ ਖੂਬਸੂਰਤ, ਇੰਨਾ ਕੋਈ ਆਪਣੀ ਜਿਹੜੀ ਬਾਡੀ ਆ ਉਹਨੂੰ ਪਿਆਰ ਕਰਦਾ, ਇੰਨਾ ਸੰਭਾਲ ਕੇ ਰੱਖਦਾ ਤੇ ਸਿਹਤਮੰਦ ਰਹਿੰਦਾ। ਤੇ ਸਿਹਤ ਹੀ ਜ਼ਰੂਰੀ ਹੈ ਦੋਸਤੋ, ਜੇ ਸਿਹਤ ਨਾ ਹੋਵੇ ਤੁਸੀਂ ਕਿਤੇ ਘੁੰਮ ਫਿਰ ਵੀ ਨਹੀਂ ਸਕਦੇ ਤੇ ਤੁਸੀਂ ਜ਼ਿੰਦਗੀ ਨੂੰ ਇੰਜੋਏ ਵੀ ਨਹੀਂ ਕਰ ਸਕਦੇ। ਸੋ ਅਸੀਂ ਕਾਫੀ ਦੂਰ ਤੱਕ ਆ ਗਏ ਹਾਂ, ਦੇਖਦੇ ਨਜ਼ਾਰੇ ਤੇ ਘੁੰਮਦੇ ਫਿਰਦੇ। ਉਹ ਸਾਹਮਣੇ ਫੈਰਸ ਵੀਲ, ਜਿਹਨੂੰ ਆਪਾਂ ਚੰਡੋਲ ਕਹਿੰਦੇ ਹਾਂ, ਉਹ ਲੱਗਿਆ ਹੋਇਆ। ਅਸੀਂ ਉੱਧਰ ਤਾਂ ਨਹੀਂ ਜਾਵਾਂਗੇ ਕਿਉਂਕਿ ਇਹੋ ਜਿਹੇ ਮੀਂਹ 'ਚ ਹੁਣ ਉੱਧਰ ਤਾਂ ਅਸੀਂ ਕੀ ਜਾਣਾ ਹੈ। ਆਹ ਦੇਖੋ, ਸਾਰੀ ਧਰਤੀ ਹੈ ਜਿਹੜੀ ਭਿੱਜੀ ਪਈ ਹੈ, ਲੋਕ ਮੀਂਹ ਤੋਂ ਬਚਦੇ ਇੱਧਰ ਉੱਧਰ ਨੂੰ ਭੱਜ ਰਹੇ ਨੇ। ਕਿ ਇੱਥੇ ਆਹ ਦੇਖੋ ਫੁੱਲ ਕਿੰਨੇ ਨੇ, ਕਿੰਨੇ ਫੁੱਲ ਬੂਟੇ ਨੇ। ਤੋ ਸਾਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ। ਤੋ ਆਹ ਹੈ ਸ਼ਿਕਾਗੋ ਰਿਵਰ ਤੇ ਜਿਹਦੇ ਵਿੱਚ ਜਿਹੜੀਆਂ ਕਿਸ਼ਤੀਆਂ ਨੇ ਤੈਰ ਰਹੀਆਂ ਨੇ। ਸੋ ਇਹ ਵੀ ਤੁਹਾਨੂੰ ਸ਼ਹਿਰ ਦੇ ਆਲੇ ਦੁਆਲੇ ਘੁੰਮ ਕੇ ਦਿਖਾਉਂਦੇ ਨੇ। ਉਸ ਪਾਰਕ 'ਚ ਸਾਰਾ ਕੁਝ ਦੇਖਣ ਤੋਂ ਬਾਅਦ ਆਪਾਂ ਇਸ ਜਗ੍ਹਾ ਆਏ ਹਾਂ ਤੇ ਇਹ ਜਿਹੜਾ ਰਿਵਰ ਵੀ ਹੈ, ਕਨਾਲ ਵੀ ਹੈ, ਕਿਉਂਕਿ ਮੈਨ ਮੇਡ ਹੈ ਤੇ ਲੇਕ ਚੋਂ ਆਉਂਦਾ ਹੈ। ਲੇਕ ਜਿਹੜੀ ਮੈਂ ਤੁਹਾਨੂੰ ਮਿਸ਼ੀਗਨ ਦਿਖਾਈ ਸੀ, ਉੱਥੋਂ ਹੀ ਆਉਂਦਾ ਹੈ। ਤੇ ਇਹਦੇ ਥੱਲੇ ਵੀ ਬਹੁਤ ਕਿਸ਼ਤੀਆਂ ਚੱਲਦੀਆਂ ਨੇ। ਇਹ ਤੁਹਾਨੂੰ ਸਾਰਾ ਸ਼ਹਿਰ ਘੁੰਮ ਕੇ ਦਿਖਾਉਂਦੇ ਨੇ। ਤੇ ਇਹਦੇ ਥੱਲੇ ਪਾਣੀ ਦੇ ਲੈਵਲ ਤੇ ਇੱਕ ਬਹੁਤ ਖੂਬਸੂਰਤ ਬਾਜ਼ਾਰ ਬਣਿਆ ਹੋਇਆ ਹੈ, ਜਿੱਥੇ ਖਾਣ ਪੀਣ ਦੀਆਂ ਦੁਕਾਨਾਂ ਨੇ ਤੇ ਉੱਥੋਂ ਤੁਸੀਂ ਜਿਹੜਾ ਦਰਿਆ ਦੇ ਕੰਢੇ ਬੈਠ ਕੇ ਜਿਹੜਾ ਹੈਗਾ ਉਹ ਖਾਣ ਪੀਣ ਦਾ ਆਨੰਦ ਮਾਣ ਸਕਦੇ ਹੋ। ਤੇ ਉੱਥੇ ਪੈਟੀਓ ਬਣੇ ਹੋਏ ਨੇ, ਬੈਠਣ ਦਾ ਬੜਾ ਪ੍ਰਬੰਧ ਹੈ। ਤੋਂ ਇਹਨਾਂ ਕਿਸ਼ਤੀਆਂ ਤੇ ਰਾਈਡ ਲੈ ਸਕਦੇ ਹੋ ਤੇ ਸਾਰਾ ਜਿਹੜਾ ਸ਼ਹਿਰ ਹੈ ਉਹ ਇੱਥੋਂ ਬੜਾ ਹੀ ਖੂਬਸੂਰਤ ਜਾਪਦਾ ਹੈ। ਤੋ ਆਹ ਜਿਹੜਾ ਹੈਗਾ ਇਹਦੇ ਉੱਤੇ ਬ੍ਰਿਜ ਬਣਿਆ ਹੋਇਆ। ਇਸ ਤੋਂ ਅਗਲੇ ਬਲੌਗ ਵਿੱਚ ਤੁਹਾਨੂੰ ਸ਼ਹਿਰ ਦੇ ਹੋਰ ਵੀ ਨਜ਼ਾਰੇ ਦਿਖਾਵਾਂਗੇ। ਸੋ ਇਸੇ ਤਰ੍ਹਾਂ ਜੁੜੇ ਰਹਿਣਾ, ਅਗਲਾ ਭਾਗ ਵੀ ਜ਼ਰੂਰ ਦੇਖਣਾ ਤੇ ਇੱਥੇ ਹੀ ਦਿਓ ਮੈਨੂੰ ਆਗਿਆ। ਤੋਂ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।